ਹੈਲੋ ਐਵਰੀਵਨ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਲੋ ਜੀ, ਇੱਥੇ ਮਾਰਨਿੰਗ ਤੋਂ ਵਲੌਗ ਆਪਾਂ ਸਟਾਰਟ ਕਰ ਰਹੇ ਹਾਂ ਤੇ ਉਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਵਧੀਆ ਲੱਗੇ ਤਾਂ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਮੇਰੀਆਂ ਭੈਣਾਂ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਸਬਸਕ੍ਰਾਈਬ ਕਰ ਲਿਓ। ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕਰਿਆ ਹੋਇਆ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਇੰਨਾ ਸਪੋਰਟ ਕਰਦੇ ਹੋ ਤੇ ਅੱਗੇ ਵੀ ਆਪਣੀ ਜਿਹੜੀ ਐਵੇਂ ਸਪੋਰਟ ਮੇਰੇ ਨਾਲ ਬਣਾਈ ਰੱਖਿਓ। ਤੇ ਲੋ ਜੀ, ਇੱਥੇ ਮਾਰਨਿੰਗ ਦਾ ਟਾਈਮ ਸੀਗਾ ਤੇ ਅੱਜ ਪਤਾ ਕੀ ਹੋਇਆ, ਅੱਜ ਨਾ ਨਿਮਰਤ ਦੇ ਪਾਪਾ ਚਲੇ ਗਏ ਸੀ ਤੇ ਉਸ ਤੋਂ ਬਾਅਦ ਮੈਂ ਤੇ ਨਿਮਰਤ ਨਾ ਬ੍ਰੇਕਫਾਸਟ ਕਰ ਰਹੇ ਸੀਗੇ ਬੈੱਡ 'ਤੇ ਬੈਠ ਕੇ। ਤੇ ਕਿਉਂਕਿ ਉਹ ਟੀਵੀ ਵੀ ਦੇਖਦੀ ਹੁੰਦੀ ਹੈ ਨਾ ਨਾਲ ਦੀ ਨਾਲ, ਤੇ ਅਸੀਂ ਬੈੱਡ 'ਤੇ ਬੈਠੇ ਸੀ ਨਾ ਤੇ ਪਾਣੀ, ਉਹ ਕਹਿੰਦੀ ਪਾਣੀ ਪੀਣਾ ਮੈਂ ਉਹਨੂੰ ਪਾਣੀ ਫੜਾ ਤਾ। ਤੇ ਪਾਣੀ ਨਾ ਉਹ ਕਹਿੰਦੀ ਮੈਂ ਜਿੱਦ ਕਰਦੀ ਹੁੰਦੀ ਹੈ ਕਿ ਮੈਂ ਆਪਣੇ ਆਪ ਹੀ ਪੀਊਂਗੀ। ਤੇ ਗਲਾਸ ਸੀਗਾ ਵੱਡਾ, ਉਹਨੇ ਜਦੋਂ ਗਲਾਸ ਫੜਿਆ ਨਾ ਤੇ ਗਲਾਸ ਉਹਦਾ ਹੱਥ ਤੋਂ ਛੁੱਟ ਗਿਆ ਤੇ ਸਾਰਾ ਪਾਣੀ ਜਿਹੜਾ ਬੈੱਡ 'ਤੇ ਪੈ ਗਿਆ। ਇਸ ਕਰਕੇ ਜਿਹੜਾ ਸਾਰਾ ਕੰਮ ਸੀ ਮੇਰਾ ਵੱਧ ਗਿਆ। ਤੇ ਅੱਜ ਨਾ ਮੌਸਮ ਵੀ ਜਿਹੜਾ ਇੰਨੀ ਧੁੱਪ ਹੈ ਨਹੀਂ ਗੀ, ਬੱਦਲਵਾਰੀ ਜਿਹੀ ਹੈਗੀ ਆ, ਕਦੇ ਧੁੱਪ ਆ ਜਾਂਦੀ ਹੈ ਤੇ ਕਦੇ ਬੱਦਲ ਹੋ ਜਾਂਦੇ ਆ, ਮਤਲਬ ਐਵੇਂ ਮੱਧਮ ਜਿਹੀ ਹੈ। ਤੇ ਜਦੋਂ ਸਾਰਾ ਕੁਛ ਗਿੱਲਾ ਹੋ ਹੀ ਗਿਆ ਸੀ ਤੇ ਸੁਕਾਉਣਾ ਤਾਂ ਹੈ ਹੀ ਸੀ ਹੈ ਨਾ, ਚਾਹੇ ਧੁੱਪ ਹੋਵੇ ਚਾਹੇ ਨਾ ਹੋਵੇ। ਤੇ ਮੈਂ ਨਾ ਇੱਕ ਵਾਰੀ ਸਾਰੇ ਗੱਦੇ ਵਗੈਰਾ ਤੇ ਮੈਟ ਵਗੈਰਾ ਸਾਰੇ ਧੁੱਪੇ ਪਾ ਦਿੱਤੇ ਸੀ। ਵੈਸੇ ਧੁੱਪ ਹੈਗੀ ਸੀ, ਇੰਨੀ ਮੱਧਮ ਵੀ ਨਹੀਂ ਹੈਗੀ ਸੀ। ਕਹਿਣ ਦਾ ਮਤਲਬ ਕਿ ਕਦੇ ਬੱਦਲ ਹੁੰਦੇ ਸੀ, ਕਦੇ ਧੁੱਪ ਆ ਜਾਂਦੀ ਸੀ, ਐਵੇਂ ਕੁਛ ਚੱਲ ਰਿਹਾ ਸੀਗਾ। ਤੇ ਜਦੋਂ ਸਾਰੇ ਗੱਦੇ ਕੱਢ ਦਿੱਤੇ ਸੀ ਤੇ ਬੈੱਡ ਬਿਲਕੁਲ ਖਾਲੀ ਹੋ ਗਿਆ ਸੀ। ਤੇ ਮੈਨੂੰ ਨਾ ਮੈਂ ਇਸ ਚੀਜ਼ ਦਾ ਲਾਹਾ ਲੈ ਲੈਂਦੀ ਹੁੰਦੀ ਹਾਂ ਕਿ ਜਦੋਂ ਸਾਰਾ ਕੁਛ ਖਾਲੀ ਹੈ ਨਾ ਤਾਂ ਇੱਕ ਵਾਰੀ ਖੋਲ੍ਹ ਕੇ ਬੈੱਡ ਦੇਖ ਹੀ ਲੈਂਦੀ ਹਾਂ, ਜੇ ਥੋੜ੍ਹਾ ਬਹੁਤ ਸੈਟਿੰਗ ਕਰਨ ਵਾਲਾ ਹੈਗਾ ਤਾਂ ਉਹਨੂੰ ਕਰ ਲੈਂਦੀ ਹਾਂ। ਕਿਉਂਕਿ ਕਈ ਵਾਰ ਐਂ ਹੁੰਦਾ ਨਾ, ਆਪਾਂ ਕਈ ਸਮਾਨ ਐਂ ਹੁੰਦਾ ਬੈੱਡ 'ਚ ਰੱਖਣ ਵਾਲਾ ਹੁੰਦਾ, ਪਰ ਆਪਾਂ ਬੈੱਡ ਖੋਲ੍ਹਣ ਦੀ ਘੋਲ ਕਰ ਲੈਂਦੇ ਹਾਂ। ਤੇ ਦੋ ਤਿੰਨ ਐਵੇਂ ਦੇ ਸਮਾਨ ਸੀਗੇ ਜਿਹੜੇ ਮੈਨੂੰ ਲੱਗ ਰਹੇ ਸੀ ਵੀ ਮੈਨੂੰ ਬਾਹਰ ਨਹੀਂ ਚਾਹੀਦੇ ਹੈਗੇ, ਤੇ ਉਹਨਾਂ ਨੂੰ ਮੈਂ ਬੈੱਡ ਦੇ ਅੰਦਰ ਜਿਹੜਾ ਰੱਖ ਦਿੱਤਾ ਸੀਗਾ, ਕਿਉਂਕਿ ਮੈਂ ਕਿਹਾ ਬੈੱਡ ਖੋਲ੍ਹਿਆ ਹੀ ਹੋਇਆ ਆ, ਚਲੋ ਹੁਣ ਆਸਾਨੀ ਨਾਲ ਜਿਹੜਾ ਰੱਖਿਆ ਜਾਊਗਾ। ਤੇ ਉਹਦੀ ਸੈਟਿੰਗ ਕਰਨ ਤੋਂ ਬਾਅਦ ਫਿਰ ਮੈਂ ਹੁਣ ਬੈੱਡ ਦਾ ਝਾੜ ਪੂੰਝ ਕਰਕੇ ਨਾ ਚੰਗੀ ਤਰ੍ਹਾਂ ਡਸਟਿੰਗ ਕਰ ਦੂੰਗੀ। ਉਸ ਤੋਂ ਬਾਅਦ ਜਿਹੜਾ ਸਫਾਈ ਦਾ ਕੰਮ ਸਟਾਰਟ ਕਰੂੰਗੀ। ਇੰਨੇ ਚਿਰ ਜਿਹੜਾ ਬੈੱਡ ਵਗੈਰਾ ਨਾ ਉਹਦੇ ਤੋਂ ਗੱਦੇ ਵਗੈਰਾ ਉਹਨਾਂ ਨੂੰ ਜਿਹੜੀ ਧੁੱਪ ਲੱਗ ਜੂਗੀ। ਹੈਲੋ ਕਰ ਦੋ।
Hello.
Hello guys.
Hello guys.
कैसे हो?
कैसे हो?
मेरे चैनल को सब्सक्राइब कर दो, लाइक कर दो, और प्यारा सा कमेंट कर दो।
चैनल को लाइक कर दो, लाइक कर दो प्यारा सा कमेंट कर दो।
Thank you.
Thank you Very much.
very much. अब मैं खेलने जा रही हूँ।
बाय, मैं खेलने जा रही हूँ।
Very good, bye.
ਜਦੋਂ ਮੈਂ ਕੰਮ ਕਰ ਰਹੀ ਸੀ ਨਾ, ਤੇ ਨਿਮਰਤ ਵਿੱਚ ਆ ਕੇ ਨਾ ਸ਼ਰਾਰਤਾਂ ਕਰ ਰਹੀ ਸੀ, ਕਿਉਂਕਿ ਨਾ ਉਹ ਹੁਣ ਪੂਰੀ ਮੋੜੀ ਹੋਈ ਪਈ ਸੀ। ਤੇ ਕੱਲ੍ਹ ਨਾ ਨਿਮਰਤ ਦੇ ਵਾਲ ਵੀ ਅਸੀਂ ਕਟਿੰਗ ਕਰਵਾ ਦਿੱਤੇ ਸੀ ਨਾ। ਵਾਲ ਇਸ ਕਰਕੇ ਕਟਿੰਗ ਕਰਵਾਤੇ ਸੀ ਕਿਉਂਕਿ ਨਾ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋਈ ਪਈ ਸੀ ਇਹਦੇ ਕੰਘੀ ਕਰਨ ਤੋਂ, ਕਿਉਂਕਿ ਨਾ ਇਹ ਮੰਨਦੀ ਨਹੀਂ ਹੈਗੀ, ਕਿਉਂਕਿ ਬੱਚੇ ਨੇ ਨਾ, ਬੱਚੇ ਹੁਣ ਕਿੱਥੇ ਕਹਿਣਾ ਮੰਨਦੇ ਆ। ਤੇ ਨਾ ਮੈਂ ਇਹਦੀਆਂ ਗੁੱਤਾਂ ਵਗੈਰਾ ਜਦੋਂ ਕਰਨਾ ਚਾਹੁੰਦੀ ਹੁੰਦੀ ਸੀ ਨਾ, ਤੇ ਇਹ ਬਿਲਕੁਲ ਵੀ ਨਹੀਂ ਕਰਵਾਉਂਦੀ ਸੀ, ਮਤਲਬ ਭੱਜ ਜਾਂਦੀ ਹੁੰਦੀ ਸੀ। ਤੇ ਹੇਅਰ ਪਿਨ ਵਗੈਰਾ ਕੁਛ ਵੀ ਅਗਰ ਵਾਲਾਂ 'ਤੇ ਮੈਂ ਲਗਾਉਣਾ ਚਾਹੁੰਦੀ ਸੀ ਤੇ ਇਹ ਲਗਵਾਉਂਦੀ ਨਹੀਂ ਸੀ। ਤੇ ਸਾਰਾ ਦਿਨ ਨਾ ਵਾਲ ਜਿਹੜੇ ਸੀਗੇ ਇਹਦੀ ਅੱਖਾਂ ਅੱਗੇ, ਅੱਖਾਂ 'ਚ ਪੈਂਦੇ ਰਹਿੰਦੇ ਸੀ, ਮਤਲਬ ਖੁਦ ਨੂੰ ਵਧੀਆ ਵੀ ਨਹੀਂ ਲੱਗ ਰਿਹਾ ਸੀ, ਹੈ ਨਾ। ਤੇ ਸਾਰਾ ਦਿਨ ਨਾ ਹੱਥ ਨਾਲ ਐਵੇਂ ਐਵੇਂ ਕਰਦੀ ਰਹਿੰਦੀ ਹੁੰਦੀ ਸੀ। ਤੇ ਜਦੋਂ ਗੁੱਤਾਂ ਕਰਦੇ ਸੀ ਤੇ ਗੁੱਤਾਂ ਨਹੀਂ ਕਰਵਾਉਂਦੀ ਸੀ। ਮਤਲਬ ਪੂਰਾ ਤੰਗ ਆ ਕੇ ਨਾ ਮੈਂ ਇਹ ਵਾਲਾ ਡਿਸੀਜਨ ਲਿਆ ਕਿ ਹਾਲੇ ਇਹਦੇ ਵਾਲ ਨਹੀਂ ਰੱਖਣੇ ਹੈਗੇ। ਪਰ ਨਿਮਰ ਦੇ ਪਾਪਾ ਨੂੰ ਨਾ ਬਹੁਤ ਜ਼ਿਆਦਾ ਪਸੰਦ ਆ ਕਿ ਨਿਮਰ ਦੀਆਂ ਗੁੱਤਾਂ ਰੱਖਾਂ, ਪਰ ਜਦੋਂ ਬੱਚੇ ਕਰਵਾਉਂਦੇ ਨਹੀਂ, ਹੈ ਨਾ, ਤੇ ਤਾਂ ਕਰਕੇ ਹੁਣ ਕਿਵੇਂ ਕਿਸ ਤਰੀਕੇ ਨਾਲ ਆਪਾਂ ਕਰ ਦਈਏ, ਹੈ ਨਾ, ਨਹੀਂ ਤਾਂ ਐਵੇਂ ਚੰਗਾ ਵੀ ਨਹੀਂ ਲੱਗਦਾ ਹੈਗਾ, ਸਾਰਾ ਦਿਨ ਵਾਲ ਖਿੰਡੇ ਰਹਿੰਦੇ ਆ। ਤੇ ਫਿਰ ਮੈਂ ਸੋਚਿਆ ਕੋਈ ਗੱਲ ਨਹੀਂ, ਤੁਸੀਂ ਹੁਣ ਇੱਕ ਵਾਰੀ ਕਟਵਾ ਦਿਓ, ਨੈਕਸਟ ਟਾਈਮ ਦੇਖਾਂਗੇ ਜਦੋਂ ਇਹਨੂੰ ਥੋੜ੍ਹਾ ਜਿਹਾ ਪਤਾ ਲੱਗਣ ਲੱਗ ਗਿਆ, ਹੈ ਨਾ, ਉਦੋਂ ਆਪਾਂ ਇਹਦੇ ਵਾਲ ਰੱਖ ਦਾਂਗੇ। ਕੋਈ ਗੱਲ ਨਹੀਂ, ਹਾਲੇ ਕਿਹੜਾ ਇਹਦੀ ਉਮਰ ਹੋਈ ਆ ਇੰਨੀ, ਵਾਲ ਤਾਂ ਆਪਾਂ ਰੱਖਣੇ ਹੀ ਆ, ਚਲੋ ਸਾਰੀ ਉਮਰ ਥੋੜ੍ਹੀ ਨਾ ਇਹਨੂੰ ਐਵੇਂ ਰੱਖਣਾ ਆ। ਤੇ ਉਹ ਕਹਿੰਦੇ ਚਲੋ ਠੀਕ ਹੈ, ਇੱਕ ਵਾਰੀ ਨਹੀਂ ਕਟਿੰਗ ਕਰਵਾ ਦਿੰਦੇ ਆ, ਪਰ ਇੰਨੇ ਨਹੀਂ ਕਰਵਾਏ, ਥੋੜ੍ਹੇ ਥੋੜ੍ਹੇ ਜਿਹੇ ਕਟਿੰਗ ਕਰਵਾਏ ਵੀ ਜਿਹੜੇ ਅੱਖਾਂ ਅੱਗੇ ਨਾ ਆਉਣ। ਪਰ ਵੈਸੇ ਵਧੀਆ ਲੱਗ ਰਹੀ ਹੈ, ਕਿਊਟ ਲੱਗ ਰਹੀ ਹੈ। ਬਾਕੀ ਤੁਸੀਂ ਸਾਰਿਆਂ ਨੇ ਦੇਖ ਹੀ ਲਿਆ ਤੇ ਮੈਨੂੰ ਦੱਸਿਓ ਜ਼ਰੂਰ ਕਿ ਕਿਵੇਂ ਲੱਗ ਰਹੀ ਹੈ। ਨਿਮਰ ਦੇ ਕਟਿੰਗ ਕਰਵਾ ਕੇ ਜ਼ਿਆਦਾ ਵਧੀਆ ਲੱਗ ਰਿਹਾ ਕਿ ਜਦੋਂ ਥੋੜ੍ਹੇ ਜਿਹੇ ਵੱਡੇ ਵਾਲ ਸੀ ਉਦੋਂ ਜ਼ਿਆਦਾ ਵਧੀਆ ਲੱਗਦੇ ਸੀ? ਤੁਸੀਂ ਮੈਨੂੰ ਕਮੈਂਟਾਂ ਰਾਹੀਂ। ਤੇ ਲਓ ਜੀ, ਰੂਮ 'ਚ ਆਪਾਂ ਸਾਰਾ ਕੰਪਲੀਟ ਕਰਤਾ ਸੀ। ਬਾਕੀ ਹੁਣ ਗੱਦੇ ਵਗੈਰਾ ਜਿੱਦਾਂ ਕਿ ਬਾਹਰ ਪਏ ਨੇ, ਜਦੋਂ ਉਹ ਅੰਦਰ ਲੈ ਕੇ ਰੱਖੇ ਫਿਰ ਬੈੱਡਸ਼ੀਟ ਵਿਛਾ ਕੇ ਜਿਹੜਾ ਰੂਮ ਸੈੱਟ ਕਰੂੰਗੀ। ਅਦਰਵਾਈਜ਼ ਜਿਹੜਾ ਝਾੜੂ ਵਗੈਰਾ ਸੀ ਸਾਰਾ ਅੰਦਰੋਂ ਨਿਬੜ ਚੁੱਕਿਆ ਸੀਗਾ। ਉਸ ਤੋਂ ਬਾਅਦ ਮੈਂ ਕਿਚਨ ਦੇ ਵਿੱਚ ਆ ਗਈ ਸੀ ਤੇ ਕਿਚਨ ਵਿੱਚ ਨਾ ਆਟਾ ਇੱਥੇ ਖਤਮ ਹੋਇਆ ਹੋਇਆ ਸੀ ਡਰਮੀ ਦੇ ਵਿੱਚ ਤੇ ਲਿਆਂਦਾ ਹੋਇਆ ਸੀ। ਮੈਂ ਕਿਹਾ ਚਲੋ ਪਹਿਲਾਂ ਮੈਂ ਇਹਨੂੰ ਹੀ ਪਾ ਦਿੰਦੀ ਹਾਂ, ਆਹੀ ਕੰਮ ਨਿਬੇੜਦੀ ਹਾਂ, ਉਸ ਤੋਂ ਬਾਅਦ ਜਿਹੜਾ ਸਾਫ਼ ਸਫਾਈ ਦਾ ਕੰਮ ਸਟਾਰਟ ਕਰੂੰਗੀ। ਤੇ ਅਸੀਂ ਨਾ ਆਟਾ ਮਤਲਬ ਮੁੱਲ ਹੀ ਲੈ ਕੇ ਆਉਂਦੇ ਹਾਂ, ਅਸੀਂ ਕਣਕ ਵਗੈਰਾ ਨਹੀਂ ਲੈਂਦੇ ਹੈਗੇ, ਕਣਕ ਮੁੱਲ ਵੀ ਨਹੀਂ ਲੈਂਦੇ ਔਰ ਜਿਹੜੀ ਗੌਰਮੈਂਟ ਵੱਲੋਂ ਮਿਲਦੀ ਆ ਉਹ ਸਾਨੂੰ ਨਹੀਂ ਮਿਲਦੀ ਹੈਗੀ। ਤੇ ਅਸੀਂ ਇਸ ਕਰਕੇ ਨਾ ਆਟਾ ਹੀ ਲੈ ਆਉਂਦੇ ਹੁੰਦੇ ਹਾਂ। ਵੈਸੇ ਨਿਮਰ ਦੇ ਪਾਪਾ ਕਹਿ ਰਹੇ ਸੀ ਵੀ ਚਲੋ ਇਹ ਸਹੀ ਪੈਂਦਾ ਆ, ਬਾਕੀ ਇਹਦੇ ਵਿੱਚ ਮਿਹਨਤ ਵੀ ਨਹੀਂ ਹੈਗੀ ਇੰਨੀ, ਚਲੋ ਮਿਹਨਤ ਤਾਂ ਨਹੀਂ ਹੈਗੀ, ਬਾਕੀ ਨਾ ਜਿਹੜੀ ਬਰਕਤ ਜਿਹੀ ਨਹੀਂ ਹੈਗੀ, ਤੀਸਰੇ ਕੁ ਦਿਨ ਜਿਹੜਾ ਖਤਮ ਹੋ ਜਾਂਦਾ ਆ। ਸਾਨੂੰ ਕਣਕ ਨਹੀਂ ਮਿਲਦੀ, ਇਸ ਕਰਕੇ ਸਾਨੂੰ ਥੋੜ੍ਹੀ ਜਿਹੀ ਦਿੱਕਤ ਹੁੰਦੀ ਆ। ਬਾਕੀ ਨਾ ਸਾਡੇ ਰੱਖਣ ਨੂੰ ਵੀ ਜਗ੍ਹਾ ਨਹੀਂ ਹੈਗੀ, ਜੇ ਅਸੀਂ ਕਣਕ ਲੈ ਵੀ ਲਈਏ ਨਾ ਤੇ ਅਸੀਂ ਰੱਖਾਂਗੇ ਕਿੱਥੇ, ਅਸੀਂ ਇਹ ਸੋਚਦੇ ਹਾਂ। ਇਸ ਕਰਕੇ ਨਾ ਅਸੀਂ ਮਤਲਬ ਪੰਗਾ ਹੀ ਨਹੀਂ ਲੈਂਦੇ ਹੈਗੇ ਕਣਕ ਦਾ ਤੇ ਆਟਾ ਹੀ ਲੈ ਆਉਂਦੇ ਹਾਂ। ਤੇ ਇੱਥੇ ਮੈਂ ਕਰ ਰਹੀ ਸੀ ਆਪਣੇ ਧਨੀਏ ਦੀ ਛਾਂਟੀ। ਮੈਂ ਕਿਹਾ ਚਲੋ ਧਨੀਆ ਪਿਆ ਗਾ, ਲਿਫਾਫੇ 'ਚ ਪਿਆ ਪਿਆ ਨਾ ਖਰਾਬ ਹੋ ਜਾਂਦਾ, ਕਿਉਂਕਿ ਲਿਫਾਫੇ ਵਿੱਚ ਨਾ ਨਮੀ ਜਿਹੀ ਹੋ ਜਾਂਦੀ ਆ।
ਤੇ ਉਹਦੇ ਨਾਲ ਗਿੱਲਾ ਹੋ ਕੇ ਨਾ ਧਨੀਆ ਜਿਹੜਾ ਖਰਾਬ ਹੋ ਜਾਂਦਾ ਆ। ਮੈਂ ਕਿਹਾ ਚਲੋ ਇਹਨੂੰ ਨਾ ਸਟੋਰ ਕਰਕੇ ਰੱਖਦੀ ਹਾਂ 2-3 ਦਿਨਾਂ ਵਾਸਤੇ ਜਿਹੜਾ। ਤੇ ਐਵੇਂ ਹੀ ਮੈਂ ਇਹਨੂੰ ਛਾਂਟੀ ਕਰਕੇ ਨਾ ਜਿਹੜਾ ਨਿਊਜ਼ਪੇਪਰ ਹੁੰਦਾ ਆ, ਉਹਦੇ ਵਿੱਚ ਲਪੇਟ ਕੇ ਜਿਹੜਾ ਐਵੇਂ ਰੱਖ ਦੂੰਗੀ। ਬਾਕੀ ਜ਼ਿਆਦਾ ਦਿਨ ਤੇ ਨਹੀਂ ਮੈਂ ਇਹਨੂੰ ਸਟੋਰ ਕਰਕੇ ਰੱਖਦੀ ਹੈਗੀ ਨਾ, ਮੈਂ ਪਹਿਲਾਂ ਕਰਕੇ ਦੇਖਿਆ ਗਾ, ਜਦੋਂ ਮੈਂ ਐਵੇਂ ਸਟੋਰ ਕਰਕੇ ਰੱਖਦੀ ਹਾਂ ਨਾ ਤਾਂ ਪੀਲਾ ਜਿਹਾ ਹੋ ਜਾਂਦਾ ਗਾ, ਤਾਂ ਕਰਕੇ ਇਹਨੂੰ ਮੈਂ ਪਹਿਲਾਂ ਹੀ ਵਰਤ ਲੈਂਦੀ ਹਾਂ। ਤੇ ਇੱਦਾਂ ਛਾਂਟੀ ਕਰਕੇ ਨਾ ਜਿਹੜਾ ਮੈਂ ਫਰਿੱਜ ਦੇ ਵਿੱਚ ਰੱਖ ਦਿੱਤਾ ਸੀਗਾ, ਤੇ ਮੈਂ ਕਿਹਾ ਇੱਕ ਦੋ ਵਾਰੀ ਜਦੋਂ ਸਬਜ਼ੀ ਬਣਾਈ ਨਾ, ਇੰਨੇ ਨੂੰ ਜਿਹੜਾ ਖਤਮ ਹੋ ਜਾਊਗਾ। ਲਓ ਜੀ, ਇੰਨਾ ਕੁ ਕੰਮ ਕਰਨ ਤੋਂ ਬਾਅਦ ਹੁਣ ਮੈਂ ਆਪਣੀ ਰਸੋਈ ਦੀ ਸਫਾਈ ਕਰੂੰਗੀ। ਤੇ ਤੁਸੀਂ ਨਾ ਮੇਰੀਆਂ ਭੈਣਾਂ ਜਿਹੜੀਆਂ ਮੇਰੇ ਵਲੋਗ ਦੇਖਦੀਆਂ ਨੇ, ਪਲੀਜ਼ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ। ਚਾਹੇ ਤੁਸੀਂ ਥੋੜ੍ਹਾ ਜਿਹਾ ਪੂਰਾ ਵਲੋਗ ਨਹੀਂ ਦੇਖਿਆ, ਥੋੜ੍ਹਾ ਜਿਹਾ ਵੀ ਦੇਖਿਆ ਨਾ, ਫਿਰ ਵੀ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ ਕਿ ਤੁਹਾਨੂੰ ਵਲੋਗ ਜਿੰਨਾ ਕੁ ਦੇਖਿਆ ਉਨਾ ਕੁ ਕਿਹੋ ਜਿਹਾ ਲੱਗਿਆ, ਹੈ ਨਾ। ਕਿਉਂਕਿ ਨਾ ਮੈਨੂੰ ਤੁਹਾਡੇ ਕਮੈਂਟਾਂ ਦੀ ਬਹੁਤ ਜ਼ਿਆਦਾ ਉਡੀਕ ਰਹਿੰਦੀ ਹੈ ਕਿ ਤੁਸੀਂ ਮੈਨੂੰ ਜਦੋਂ ਮੈਂ ਵੀਡੀਓ ਪੋਸਟ ਕਰਦੀ ਹਾਂ ਨਾ, ਉਸ ਤੋਂ ਬਾਅਦ ਮੈਂ ਫਟਾਫਟ ਜਿਹੜਾ ਦੇਖਦੀ ਹੁੰਦੀ ਹਾਂ। ਮੈਂ ਸੱਚ ਗੱਲ ਦੱਸ ਰਹੀ ਹਾਂ, ਮੈਂ ਕੋਈ ਝੂਠ ਨਹੀਂ ਬੋਲ ਰਹੀ। ਜਿੱਦਾਂ ਮੈਨੂੰ ਫੀਲ ਹੁੰਦਾ ਮੈਂ ਉਹੀ ਤੁਹਾਡੇ ਨਾਲ ਜਿਹੜਾ ਤੁਹਾਡੇ ਸਾਹਮਣੇ ਬਿਆਨ ਕਰ ਰਹੀ ਹਾਂ ਕਿ ਜਦੋਂ ਮੈਂ ਪੋਸਟ ਕਰ ਦਿੰਦੀ ਹਾਂ ਵੀਡੀਓ, ਉਸ ਤੋਂ ਬਾਅਦ ਮੈਂ ਦੇਖਦੀ ਹਾਂ ਕਿਹਦਾ ਕਿਹਦਾ ਕਮੈਂਟ ਆਇਆ, ਕਿਹਦਾ ਕਮੈਂਟ ਆਇਆ, ਕਿਸੇ ਨੇ ਕੀ ਲਿਖਿਆ, ਹੈ ਨਾ। ਕਿਉਂਕਿ ਨਾ ਇੱਕ ਫੀਡਬੈਕ ਜਿਹੀ ਚਾਹੀਦੀ ਹੁੰਦੀ ਹੈ ਜਦੋਂ ਆਪਾਂ ਕੋਈ ਪਰਫੋਰਮੈਂਸ ਕਰਦੇ ਹੁੰਦੇ ਹਾਂ ਕਿਤੇ ਵੀ ਲਾ ਲਓ, ਹੈ ਨਾ, ਉਦੋਂ ਆਪਾਂ ਨੂੰ ਐਂ ਹੁੰਦਾ ਨਾ ਵੀ ਆਪਾਂ ਨੂੰ ਕੋਈ ਕੀ ਕਹੂਗਾ। ਉੱਦਾਂ ਹੀ ਇਹੀ ਚੀਜ਼ ਆ ਕਿ ਜਦੋਂ ਆਪਾਂ ਇੰਨੀ ਮਿਹਨਤ ਨਾਲ ਜਦੋਂ ਆਪਾਂ ਕੋਈ ਕੰਮ ਕਰਦੇ ਹਾਂ, ਹੈ ਨਾ। ਸੋ ਪਲੀਜ਼ ਮੈਨੂੰ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵਲੋਗ ਜਿਹੜਾ ਕਿਹੋ ਜਿਹਾ ਲੱਗਿਆ। ਤੇ ਲਓ ਜੀ, ਇੱਥੇ ਆਪਣਾ ਰਸੋਈ ਦੀ ਜਿਹੜੀ ਅੱਧੀ ਸਫਾਈ ਹੋ ਚੁੱਕੀ ਸੀ ਤੇ ਆਪਾਂ ਹੁਣ ਆਪਣੀ ਸਿੰਕ ਦੀ ਸਫਾਈ ਕਰ ਰਹੇ ਸੀ। ਤੇ ਹੁਣ ਜਦੋਂ ਮੈਂ ਐਡੀਟਿੰਗ ਕਰ ਰਹੀ ਹਾਂ ਨਾ, ਤੇ ਨਿਮਰਤ ਮੈਨੂੰ ਬਾਰ-ਬਾਰ ਪਰੇਸ਼ਾਨ ਕਰਦੀ ਹੈ, ਕਿਉਂਕਿ ਨਾ ਬੱਚੇ ਹੁੰਦੇ ਹੀ ਇਹੋ ਜਿਹੇ ਆ। ਜਿਹੜੀਆਂ ਮਾਵਾਂ ਹੁੰਦੀਆਂ ਉਹਨਾਂ ਨੂੰ ਆਪਣਾ ਬਹੁਤ ਹੀ ਸਿਸਟਮ ਜਿਹੜਾ ਚਲਾ ਕੇ ਚੱਲਣਾ ਪੈਂਦਾ ਆ, ਘਰ ਪਰਿਵਾਰ ਨੂੰ ਸਾਂਭਣਾ, ਨਾਲੇ ਆਪਣਾ ਕੰਮ ਜਿਹੜਾ ਕਰਦੇ ਆ ਉਹਨੂੰ ਮੈਨੇਜ ਕਰਨਾ, ਹੈ ਨਾ, ਹਰ ਚੀਜ਼ ਆਉਣੀ ਚਾਹੀਦੀ ਆ। ਤੇ ਇੱਦਾਂ ਹੀ ਇੱਕ ਬਿਜ਼ੀ ਮੋਮ ਮੈਂ ਆ, ਤੁਹਾਡੇ ਵਰਗੀ ਹੀ। ਮੈਂ ਵੀ ਆਪਣੀ ਬੱਚੀ ਨੂੰ ਵੀ ਸੰਭਾਲਦੀ ਹਾਂ, ਘਰ ਦਾ ਕੰਮ ਵੀ ਕਰਦੀ ਹਾਂ, YouTube 'ਤੇ ਵੀ ਜਿਹੜਾ ਕੰਮ ਕਰਦੀ ਹਾਂ, ਸਾਰੀਆਂ ਚੀਜ਼ਾਂ ਨੂੰ ਮੇਨਟੇਨ ਕਰਦੀ ਹਾਂ। ਕਿਉਂਕਿ ਜਦੋਂ ਆਪਾਂ ਇੱਕ ਬੈਲੈਂਸ ਬਣਾ ਕੇ ਰੱਖਦੇ ਹਾਂ ਨਾ, ਫਿਰ ਆਪਣਾ ਕੰਮ ਸੈੱਟ ਰਹਿੰਦਾ ਆ। ਪਰ ਜੇ ਹੁਣ ਮੈਂ ਇਕੱਲਾ YouTube ਨੂੰ ਟਾਈਮ ਦੇਵਾਂ, ਆਪਣੇ ਘਰ ਪਰਿਵਾਰ ਨੂੰ ਟਾਈਮ ਦੇਵਾਂ, ਤਾਂ ਇਹ ਵੀ ਸਹੀ ਨਹੀਂ ਆ। ਜੇ ਘਰ ਪਰਿਵਾਰ ਨੂੰ ਟਾਈਮ ਦੇਵਾਂ ਅਤੇ YouTube ਨੂੰ ਟਾਈਮ ਨਾ ਦੇਵਾਂ, ਫਿਰ ਮੇਰਾ ਕੰਮ ਨਹੀਂ ਚੱਲਣਾ ਹੈਗਾ ਕੋਈ, ਹੈ ਨਾ। ਤੇ ਇਸ ਕਰਕੇ ਨਾ ਸਾਰੀਆਂ ਚੀਜ਼ਾਂ ਮੈਨੇਜ ਕਰਨੀਆਂ ਆਪਾਂ ਨੂੰ ਆਉਣੀਆਂ ਚਾਹੀਦੀਆਂ। ਉੱਦਾਂ ਹੀ ਕੋਈ ਵਰਕਿੰਗ ਵੂਮਨ ਹੁੰਦੀਆਂ ਜਿਹੜੀਆਂ ਬਾਹਰ ਵੀ ਕੰਮ ਕਰਦੀਆਂ ਨੇ ਅਤੇ ਘਰ ਆ ਕੇ ਵੀ ਸੰਭਾਲਦੀਆਂ ਨੇ, ਹੈ ਨਾ। ਤੇ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਬਾਕੀ ਦੂਸਰੀ ਗੱਲ, ਅਗਰ ਸਾਨੂੰ ਕੋਈ ਐਪਰੀਸ਼ੀਏਟ ਨਹੀਂ ਕਰਦਾ, ਜਿੱਦਾਂ ਕਿ ਕੱਲ੍ਹ ਵਾਲੇ ਵਲੋਗ 'ਚ ਤੁਹਾਨੂੰ ਮੈਂ ਦੱਸਿਆ ਆ ਕਿ ਤੁਸੀਂ ਸਾਰਾ ਕੰਮ ਕਰਦੇ ਹੋ, ਬਾਹਰ ਦਾ ਵੀ ਕਰਦੇ ਹੋ, ਘਰ ਦਾ ਵੀ ਕਰਦੇ ਹੋ, ਫਿਰ ਕਿਤੇ ਨਾ ਕਿਤੇ ਨਾ ਆਪਾਂ ਡਗਮਗਾ ਜਾਂਦੇ ਹਾਂ ਕਿ ਸਾਨੂੰ ਕੋਈ ਕਹਿੰਦਾ ਹੀ ਨਹੀਂ ਹੈਗਾ ਵੀ ਤੁਸੀਂ ਸਾਰਾ ਕੁਛ ਕਿੱਦਾਂ ਸਾਂਭ ਲੈਂਦੇ ਹੋ, ਹੈ ਨਾ। ਤੇ ਤੁਸੀਂ ਕਿਸੇ ਤੋਂ ਉਮੀਦ ਨਾ ਕਰਿਆ ਕਰੋ, ਤੁਸੀਂ ਆਪਣੇ ਆਪ ਨੂੰ ਕਿਹਾ ਕਰੋ ਵੀ ਤੂੰ ਇੰਨੀ ਹਿੰਮਤ ਵਾਲੀ ਆ, ਤੂੰ ਘਰ ਵੀ ਸਾਂਭ ਲੈਂਦੀ ਆ, ਤੂੰ ਬਾਹਰ ਜਾ ਕੇ ਵੀ ਕੰਮ ਕਰਦੀ ਆ, ਹੈ ਨਾ।
ਤੇ ਮੇਨ ਗੱਲ ਜਿਹੜੀ ਹੁੰਦੀ ਆ ਖੁਸ਼ ਰਹਿਣ ਦੀ, ਖੁਸ਼ ਰਿਹਾ ਕਰੋ, ਉਮੀਦਾਂ ਛੱਡ ਦਿਓ, ਆਪਣੇ ਤੋਂ ਜਿੰਨਾ ਹੁੰਦਾ ਓਨਾ ਕੁ ਤੁਸੀਂ ਕਰ ਲਿਆ ਕਰੋ। ਮੈਂ ਤਾਂ ਓਨਾ ਹੀ ਕਰਦੀ ਹਾਂ ਜਿੰਨਾ ਮੇਰੇ ਤੋਂ ਹੁੰਦਾ ਆ। ਬਾਕੀ ਕਈ ਵਾਰ ਮੈਨੂੰ ਐਂ ਹੁੰਦਾ, ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਹਾਂ ਅਕਸਰ ਕਿ ਜਿੱਦਣ ਮੇਰੀ ਤਬੀਅਤ ਠੀਕ ਨਹੀਂ ਹੁੰਦੀ, ਉਸ ਦਿਨ ਘਰ ਦੇ ਕਾਫੀ ਕੰਮ ਇਹੋ ਜਿਹੇ ਹੁੰਦੇ ਆ ਜਿਹੜੇ ਮੈਂ ਛੱਡ ਦਿੰਦੀ ਹੁੰਦੀ ਹਾਂ, ਜਿਹੜੇ ਮੇਰੇ ਤੋਂ ਨਹੀਂ ਹੁੰਦੇ ਹੈਗੇ। ਅਦਰਵਾਈਜ਼ ਜਿੱਦਣ ਮੇਰੀ ਤਬੀਅਤ ਮੈਨੂੰ ਲੱਗਦਾ ਕਿ ਠੀਕ ਆ, ਉੱਦਣ ਮੈਂ ਉਹ ਵੀ ਕੰਮ ਕਰਦੀ ਹਾਂ ਜਿਹੜੇ ਮੈਂ ਨਹੀਂ ਕਰਨੇ ਹੁੰਦੇ, ਹੈ ਨਾ। ਅਤੇ ਇਹ ਸਾਰੀ ਕੁਛ ਆਪਣੇ 'ਤੇ ਡਿਪੈਂਡ ਕਰਦਾ ਆ, ਤੁਸੀਂ ਓਨਾ ਹੀ ਕਰਿਆ ਕਰੋ ਜਿੰਨਾ ਤੁਹਾਡੇ ਤੋਂ ਹੁੰਦਾ ਆ। ਜੇ ਤੁਹਾਡੇ ਤੋਂ ਨਹੀਂ ਹੁੰਦਾ ਤਾਂ ਤੁਸੀਂ ਛੱਡ ਦਿਆ ਕਰੋ। ਇੱਥੇ ਕੋਈ ਕਿਸੇ ਨੂੰ ਸ਼ਾਬਾਸ਼ੀ ਦੇਣ ਨਹੀਂ ਆਉਂਦਾ ਹੈਗਾ। ਅਤੇ ਤੁਹਾਨੂੰ ਜਿੰਨਾ ਠੀਕ ਲੱਗਦਾ, ਜਿੰਨੇ 'ਚ ਤੁਸੀਂ ਖੁਸ਼ ਹੋ, ਓਨੇ ਤੱਕ ਹੀ ਤੁਸੀਂ ਆਪਣਾ ਜਿਹੜਾ ਕੰਮ ਕਰਿਆ ਕਰੋ, ਕਿਉਂਕਿ ਤੁਹਾਡਾ ਘਰ ਆ, ਤੁਸੀਂ ਆਪਣੇ ਤਰੀਕੇ ਨਾਲ ਚਲਾ ਰਹੇ ਹੋ। ਤੁਹਾਨੂੰ ਕੋਈ ਨਹੀਂ ਕਹੂਗਾ ਕਿ ਤੁਸੀਂ ਕਿਉਂ ਨਹੀਂ ਕੀਤਾ ਇਹ ਕੰਮ, ਹੈ ਨਾ। ਫਿਰ ਕਿਉਂ ਇੰਨਾ ਆਪਣੇ ਉੱਪਰ ਬੋਝ ਲੈਣਾ ਗਾ? ਜਿੰਨਾ ਕੁ ਤੁਹਾਡੇ ਤੋਂ ਹੁੰਦਾ ਬਸ ਓਨਾ ਕੁ ਕੰਮ ਹੀ ਕਰਿਆ ਕਰੋ। ਅਤੇ ਲਓ ਜੀ, ਇੱਥੇ ਕੰਮ ਕਰਦਿਆਂ, ਗੱਲਾਂ ਕਰਦਿਆਂ ਕਰਦਿਆਂ ਨਾ ਆਪਣਾ ਕੰਮ ਵੀ ਜਿਹੜਾ ਅੱਧਾ ਕੰਪਲੀਟ ਹੋ ਚੁੱਕਿਆ ਸੀਗਾ। ਅਤੇ ਹੁਣ ਆਪਣੇ ਗੱਦਿਆਂ ਨੂੰ ਵੀ ਧੁੱਪ ਲੱਗ ਗਈ ਅਤੇ ਮੈਂ ਸੋਚਿਆ ਚਲੋ ਇਹਨਾਂ ਨੂੰ ਮੈਂ ਸੈੱਟ ਕਰ ਦਿੰਦੀ ਹਾਂ ਅੰਦਰ। ਅਤੇ ਇਹਦੀ ਨਾ ਜਿੱਪ ਖਰਾਬ ਹੋਈ ਹੋਈ ਹੈ ਅਤੇ ਕਾਫੀ ਵੱਡਾ ਗੱਦਾ ਆ, ਮੈਨੂੰ ਲੱਗਦਾ ਇਹ ਨਾ ਜਦੋਂ ਧੋਣ ਤੋਂ ਬਾਅਦ ਜਿਹੜਾ ਇਹਦਾ ਕਵਰ ਸੀ ਉਹ ਸੁੰਗੜ ਗਿਆ, ਅਤੇ ਜਦੋਂ ਜਿੱਪ ਵਗੈਰਾ ਲਾਉਣ ਲੱਗ ਗਏ ਨਾ ਤਾਂ ਉਦੋਂ ਨਾ ਉਹ ਜਿੱਪ ਟੁੱਟ ਗਈ। ਉਸ ਤੋਂ ਬਾਅਦ ਕਿੰਨੀ ਵਾਰ ਜਿਹੜੀ ਸਹੀ ਕਰਾਈ ਆ, ਫਿਰ ਜਿਹੜੀ ਐਵੇਂ ਹੀ ਟੁੱਟ ਜਾਂਦੀ ਹੈ, ਕਿਉਂਕਿ ਨਾ ਬਿਲਕੁਲ ਜਿਹੜਾ ਇਹਦਾ ਕਵਰ ਆ ਪੂਰਾ ਪੂਰਾ ਜਿਹਾ ਆ ਅਤੇ ਗੱਦਾ ਹੈਗਾ ਵੱਡਾ, ਅਤੇ ਇਸ ਕਰਕੇ ਨਾ ਇਹ ਲੱਗਦੀ ਨਹੀਂ ਹੈਗੀ। ਅਤੇ ਹੁਣ ਮੈਂ ਇਹਨੂੰ ਲਾਉਂਦੀ ਵੀ ਨਹੀਂ ਹੈਗੀ, ਮੈਂ ਇਹਨੂੰ ਐਵੇਂ ਹੀ ਵਿਛਾ ਦਿੰਦੀ ਹੁੰਦੀ ਹਾਂ। ਅਤੇ ਪਹਿਲਾਂ ਫਿਰ ਦੇਖੂੰਗੀ ਜਦੋਂ ਕੋਈ ਵੱਡੇ ਸਾਈਜ਼ ਦਾ ਗੱਦਾ ਕਵਰ ਲੈ ਕੇ ਆਈ ਨਾ, ਫਿਰ ਜਿਹੜਾ ਇਹਦੇ ਉੱਤੇ ਚੜ੍ਹਾਊਂਗੀ। ਅਦਰਵਾਈਜ਼ ਜੇ ਕੰਮ ਚੱਲੀ ਜਾਂਦਾ ਤਾਂ ਫਿਰ ਮੈਂ ਚਲਾਈ ਜਾਂਦੀ ਹਾਂ। ਅਤੇ ਅੱਜ ਨਾ ਮੈਂ ਇੱਥੇ ਜਿਹੜੀ ਵਾਈਟ ਵਾਲੀ ਮੇਰੀ ਬੈੱਡ ਸ਼ੀਟ ਸੀਗੀ ਫਿਟੇਜ ਵਾਲੀ, ਉਹੀ ਵਿਛਾਊਂਗੀ। ਅਤੇ ਸਰਦੀਆਂ ਵਾਲੀ ਚਾਦਰਾਂ ਨਾ ਬਾਹਰ ਤੇ ਪਈਆਂ ਨੇ, ਹਾਲੇ ਅੰਦਰ ਸਾਂਭੀਆਂ ਨਹੀਂ ਹੈਗੀਆਂ, ਕਿਉਂਕਿ ਜਿੱਦਾਂ ਕਿ ਪਤਾ ਹੀ ਹੈ ਮੌਸਮ ਦਾ ਪਤਾ ਹੀ ਨਹੀਂ ਹੈਗਾ, ਕਦੇ ਠੰਡ ਹੋ ਜਾਂਦੀ ਹੈ, ਕਦੋਂ ਗਰਮੀ ਹੋ ਜਾਂਦੀ ਆ। ਅਤੇ ਹਾਲੇ ਜਦੋਂ ਮੌਸਮ ਦਾ ਪੱਕਾ ਜਿਹਾ ਨਹੀਂ ਪਤਾ ਹੈਗਾ ਨਾ, ਤਾਂ ਉਦੋਂ ਤੱਕ ਮੈਂ ਕੋਈ ਵੀ ਕੱਪੜਾ ਜਿਹੜਾ ਅੰਦਰ ਹਾਲੇ ਰੱਖਿਆ ਨਹੀਂ ਹੈਗਾ। ਅਤੇ ਥੋੜ੍ਹੇ ਬਹੁਤ ਪਹਿਲਾਂ ਰੱਖ ਦਿੱਤੇ ਸੀ ਜਿਹੜੇ ਰੱਖੇ ਸੀਗੇ, ਉਸ ਤੋਂ ਬਾਅਦ ਹੁਣ ਕੋਈ ਨਹੀਂ ਕੱਪੜਾ ਰੱਖਿਆ ਜਦੋਂ ਦੀ ਬਰਸਾਤਾਂ ਜਿਹੜੀਆਂ ਸਟਾਰਟ ਹੋਈਆਂ ਨੇ। ਅਤੇ ਜਿਹੜੀ ਮੋਟੀ ਚਾਦਰ ਸੀ ਉਹ ਵਾਲੀ ਵੈਲਵਟ ਵਾਲੀ, ਉਹ ਹਾਲੇ ਬਾਹਰ ਹੀ ਪਈ ਹੈ, ਪਰ ਮੈਂ ਉਹਨੂੰ ਵਿਛਾਉਂਦੀ ਨਹੀਂ ਹੈਗੀ, ਕਿਉਂਕਿ ਨਾ ਰਾਤ ਨੂੰ ਗਰਮੀ ਆਉਂਦੀ ਆ। ਰਾਤ ਨੂੰ ਵੈਸੇ ਅਸੀਂ ਪੱਖਾ ਲਗਾ ਕੇ ਸੌਂਦੇ ਹਾਂ ਇੱਕ 'ਤੇ, ਕਿਉਂਕਿ ਨਿਮਰਤ ਨਾ ਗਰਮੀ ਕਾਫੀ ਮੰਨਦੀ ਆ ਅਤੇ ਉਹ ਕੰਬਲ ਵੀ ਨਹੀਂ ਲੈਂਦੀ ਹੈਗੀ, ਬਾਹਰ ਲੱਤ ਕੱਢ ਕੇ ਜਿਹੜੀ ਸੌਂਦੀ ਆ ਕੰਬਲ ਤੋਂ। ਅਤੇ ਤਾਂ ਕਰਕੇ ਨਾ ਮੈਂ ਨੀਚੇ ਫਿਰ ਵਿਛਾਈ ਨਹੀਂ ਹੈਗੀ, ਮੈਂ ਕਿਹਾ ਫਿਰ ਉੱਪਰ ਵੀ ਕੰਬਲ ਲੈਣਾ, ਨੀਚੇ ਵੀ ਗਰਮ ਹੋ ਜਾਊਗਾ ਅਤੇ ਫਿਰ ਮਤਲਬ ਐਵੇਂ ਸੋਇਆ ਨਹੀਂ ਜਾਣਾ ਹੈਗਾ। ਇਸ ਕਰਕੇ ਹੁਣ ਮੈਂ ਕੋਟਨ ਦੀਆਂ ਚਾਦਰਾਂ ਵਿਛਾਉਣ ਲੱਗ ਗਈ ਹਾਂ ਅਤੇ ਉਹ ਵਾਲੀਆਂ ਹੁਣ ਮੈਂ ਬੰਦ ਹੀ ਕਰਤੀਆਂ। ਅਤੇ ਹੁਣ ਨਾ ਜਦੋਂ ਮੌਸਮ ਥੋੜ੍ਹਾ ਜਿਹਾ ਸਾਫ਼ ਹੋਇਆ ਹੋਰ, ਤਾਂ ਉਹਨਾਂ ਨੂੰ ਵਾਸ਼ ਕਰਕੇ ਨਾ ਫਿਰ ਮੈਂ ਉਹਨਾਂ ਨੂੰ ਅੰਦਰ ਹੀ ਰੱਖ ਦੂੰਗੀ।
ਲੋ ਜੀ, ਆਪਾਂ ਬੈੱਡ ਸ਼ੀਟ ਤਾਂ ਵਿਛਾ ਦਿੱਤੀ ਆ। ਹੁਣ ਜਿਹੜੇ ਆਪਣੇ ਬਾਕੀ ਦੇ ਕੰਮ ਆਪਣੇ ਰਹਿ ਗਏ ਬਾਹਰ ਵਾਲੇ, ਉਹ ਮੈਂ ਹੁਣ ਕੰਪਲੀਟ ਕਰੂੰਗੀ, ਕਿਉਂਕਿ ਅੰਦਰਲਾ ਜਿਹੜਾ ਮੇਰਾ ਸਾਫ਼ ਸਫਾਈ ਦਾ ਸੀਗਾ, ਸਾਰਾ ਹੀ ਕੰਮ ਕੰਪਲੀਟ ਹੋ ਚੁੱਕਿਆ ਆ। ਅਤੇ ਇੱਥੇ ਮੈਨੂੰ ਤਕਰੀਬਨ ਹੋ ਚੁੱਕੇ ਸੀਗੇ 11:30 ਦਾ ਟਾਈਮ ਜਿਹੜਾ ਹੋਇਆ ਸੀ, ਜਿਹੜਾ ਜਦੋਂ ਮੇਰੇ ਕੰਮ ਕੰਪਲੀਟ ਹੋਏ ਆ। ਅਤੇ ਉਸ ਤੋਂ ਬਾਅਦ ਬਸ ਮੇਰਾ ਨਹਾਉਣਾ ਰਹਿ ਗਿਆ ਅਤੇ ਬਾਕੀ ਥੋੜ੍ਹੇ ਜਿਹੇ ਕੱਪੜੇ ਆ, ਉਹ ਮੈਂ ਦੇਖੂੰਗੀ ਕਿ ਵਾਸ਼ ਕਰ ਹੀ ਲਊਂਗੀ, ਕਿਉਂਕਿ ਮੌਸਮ ਦਾ ਪਤਾ ਨਹੀਂ ਹੈਗਾ ਅੱਗੇ, ਕਿਉਂਕਿ ਨਾ ਅੱਗੇ ਮੀਂਹ ਵਗੈਰਾ ਦੱਸੇ ਗਏ ਆ। ਅਤੇ ਜੇ ਕੱਲ੍ਹ 'ਤੇ ਛੱਡਤਾ ਕੰਮ ਅਤੇ ਕੱਲ੍ਹ ਨੂੰ ਜੇ ਮੀਂਹ ਆ ਗਿਆ, ਫਿਰ ਕੱਪੜੇ ਜਿਹੜੇ ਉਹੀ ਰਹਿ ਜਾਣਗੇ। ਅਤੇ ਮੈਂ ਸੋਚਿਆ ਚਲੋ ਦੇਖੂੰਗੀ, ਜੇ ਮੇਰੇ ਕੋਲ ਟਾਈਮ ਬਚ ਗਿਆ ਨਹਾਉਣ ਤੋਂ ਬਾਅਦ ਤਾਂ ਫਿਰ ਮੈਂ ਇਹਨਾਂ ਨੂੰ ਵਾਸ਼ ਕਰ ਲੂੰਗੀ। ਲੋ ਜੀ, ਇੱਥੇ ਸਾਰਾ ਕੰਮ ਕਰਨ ਤੋਂ ਬਾਅਦ ਮੈਂ ਨਹਾ ਕੇ ਆ ਗਈ ਸੀਗੀ। ਅਤੇ ਨਹਾ ਕੇ ਆਈ ਨਾ ਜਦੋਂ ਮੈਂ, ਉਦੋਂ ਨਾ ਨਿਮਰਤ ਮੈਨੂੰ ਕਹਿੰਦੀ, ਮੰਮਾ ਮੈਨੂੰ ਨਾ ਲਾਡੀ ਕਰ ਲਓ। ਉਹ ਮੇਰੇ ਨਾਲ ਅਕਸਰ ਹੀ ਐਵੇਂ ਕਰਦੀ ਹੁੰਦੀ ਹੈ, ਜਦੋਂ ਮੈਂ ਕੰਮ 'ਚ ਕਾਫੀ ਜ਼ਿਆਦਾ ਬਿਜ਼ੀ ਹੁੰਦੀ ਹਾਂ ਨਾ, ਉਹ ਆਪੇ ਆ ਕੇ ਮੈਨੂੰ ਕਹਿ ਦਿੰਦੀ ਹੁੰਦੀ ਹੈ, ਮੰਮਾ ਮੈਨੂੰ ਲਾਡੀ ਕਰ ਲਓ। ਅਤੇ ਮੈਂ ਸਾਰਾ ਕੰਮ ਛੱਡ ਕੇ ਉਹਨਾਂ ਪਹਿਲਾਂ ਲਾਡੀ ਕਰਦੀ ਹੁੰਦੀ ਹਾਂ, ਕਿਉਂਕਿ ਬੱਚਿਆਂ ਨੂੰ ਵੀ ਮਹਿਸੂਸ ਹੁੰਦਾ ਨਾ ਕਿ ਸੁਬਾਹ ਤੋਂ ਸ਼ਾਮ ਤੱਕ ਜਿਹੜੀ ਆ ਸਾਡੀ ਮੰਮੀਆਂ ਨੇ ਉਹ ਕੰਮ 'ਚ ਬਿਜ਼ੀ ਰਹਿੰਦੀਆਂ ਨੇ, ਸਾਡੇ ਵੱਲ ਜਿਹੜਾ ਧਿਆਨ ਨਹੀਂ ਦਿੰਦੀਆਂ ਹੈਗੀਆਂ, ਹੈ ਨਾ। ਪਰ ਮੈਂ ਆਪਣਾ ਕੰਮ ਸਾਰਾ ਛੱਡ ਕੇ ਨਾ ਪਹਿਲਾਂ ਉਹਨੂੰ ਲਾਡ ਹੀ ਲਡਾਉਂਦੀ ਹੁੰਦੀ ਹਾਂ, ਕਿਉਂਕਿ ਬੱਚਿਆਂ ਨੂੰ ਵੀ ਫੀਲ ਹੁੰਦਾ ਨਾ ਫਿਰ ਐਵੇਂ। ਅਤੇ ਨਿਮਰਤ ਜਦੋਂ ਮੈਨੂੰ ਯਾਦ ਨਹੀਂ ਹੁੰਦਾ, ਫਿਰ ਉਹ ਆਪਣੇ ਆਪ ਹੀ ਮੈਨੂੰ ਯਾਦ ਦਿਵਾਉਂਦੀ ਹੈ ਕਿ ਮੰਮਾ ਮੈਨੂੰ ਲਾਡੀ ਕਰ ਲਓ। ਅਤੇ ਇਹ ਵੀ ਜ਼ਰੂਰੀ ਹੁੰਦਾ ਹੈ, ਕਿਉਂਕਿ ਬੱਚੇ ਮਾਵਾਂ ਨਾਲ ਹੀ ਰਹਿੰਦੇ ਆ ਸਾਰਾ ਦਿਨ, ਹੈ ਨਾ। ਉਸ ਤੋਂ ਬਾਅਦ ਜਦੋਂ ਸਕੂਲ 'ਚ ਲੱਗ ਗਏ, ਫਿਰ ਉਹ ਸਕੂਲ 'ਚ ਬਿਜੀ ਹੋ ਜਾਣਗੇ। ਉਸ ਤੋਂ ਬਾਅਦ ਜਦੋਂ ਤੱਕ ਘਰ ਰਹਿੰਦੇ ਆ ਤਾਂ ਆਪਾਂ ਨੂੰ ਵਿੱਚੋਂ ਵਿੱਚੋਂ ਉਹਨਾਂ ਨੂੰ ਲਾਡ ਕਰ ਲੈਣਾ ਚਾਹੀਦਾ ਕੰਮ ਛੱਡ ਕੇ। ਅਤੇ ਮੈਂ ਆਪਣੇ ਨਾਲ ਇੱਦਾਂ ਹੀ ਕਰਦੀ ਹੁੰਦੀ ਹਾਂ। ਜੇ ਤੁਹਾਡੇ ਵੀ ਛੋਟੇ ਬੱਚੇ ਹੈਗੇ ਆ ਨਾ, ਤਾਂ ਕੰਮ ਛੱਡ ਛੱਡ ਕੇ ਨਾ ਉਹਨਾਂ ਨੂੰ ਵਿੱਚੋਂ ਜਿਹੜਾ ਲਾਡ ਕਰ ਲਿਆ ਕਰੋ, ਤਾਂ ਕਿ ਉਹਨਾਂ ਨੂੰ ਵੀ ਫੀਲ ਨਾ ਹੋਵੇ ਕਿ ਮੇਰੀ ਮੰਮਾ ਜਿਹੜੀ ਸਾਡੇ ਵੱਲ ਧਿਆਨ ਨਹੀਂ ਦਿੰਦੀ, ਸਾਰਾ ਦਿਨ ਕੰਮ ਨਾਲ ਲੱਗੀ ਰਹਿੰਦੀ ਹੈ। ਅਤੇ ਲਓ ਜੀ, ਇਹਦੇ ਨਾਲ ਆਪਾਂ ਆਪਣੇ ਵਲੋਗ the we and ਕਰਦੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗੂਗਾ। ਜੇ ਥੋੜ੍ਹਾ ਜਿਹਾ ਵੀ ਵਧੀਆ ਲੱਗੂਗਾ ਤਾਂ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਅਤੇ ਮਿਲਦੇ ਹਾਂ ਹੁਣ ਨਵੇਂ ਜਿਹੇ ਸੋਹਣੇ ਜਿਹੇ ਵਲੋਗ ਦੇ ਨਾਲ। ਤਦ ਤੱਕ ਲਈ ਬਾਏ ਬਾਏ।